ਅਪਰਾਧ ਮਾਮਲੇ ਵਿੱਚ ਸੰਵੇਦਨਸ਼ੀਲ ਫਿਰੋਜ਼ਪੁਰ ਦੇ ਚੌਂਕ ਸੁਰੱਖਿਆ ਪੱਖੋਂ ਰਾਤ ਨੂੰ ਹੋ ਜਾਂਦੇ ਵੀਰਾਨ, ਪੁਲਿਸ ਮੁਲਾਜ਼ਮਾਂ ਦਾ ਨਹੀਂ ਦਿਸਦਾ ਨਾਮੋ ਨਿਸ਼ਾਨ, ਵੀਡੀਓ ਕਰ ਰਹੀ ਹਕੀਕਤ ਬਿਆਨ। ਬਾਂਸੀ ਗੇਟ, ਮੱਖੂ ਗੇਟ ਅਤੇ ਜੀਰਾ ਗੇਟ ਚੌਂਕ ਪ੍ਰਮੁੱਖ, ਪੁਲਿਸ ਅਧਿਕਾਰੀ ਬੇਖਬਰ, ਸ਼ਹਿਰ ਵਿੱਚ ਐਂਟਰੀ ਕਰਨ ਵਾਲੇ ਵਾਹਨਾਂ ਅਤੇ ਚਾਲਕਾਂ ਦੀ ਨਹੀਂ ਹੁੰਦੀ ਚੈਕਿੰਗ। ਸ਼ਹੀਦਾਂ ਦੇ ਨਾਂ ਤੇ ਜਾਣੇ ਜਾਂਦੇ ਫਿਰੋਜ਼ਪੁਰ ਸ਼ਹਿਰ ਵਿੱਚ ਰਾਤ ਨੂੰ ਪੁਲਿਸ ਸੁਰੱਖਿਆ ਦੇ ਪ੍ਰਬੰਧ ਕਿੰਨੇ ਪੁਖਤਾ ਹਨ, ਇਸ ਗੱਲ ਦੀ ਹਕੀਕਤ ਰਾਤ ਨੂੰ ਵੀਰਾਨ ਹੋਣ ਵਾਲੇ ਸ਼ਹਿਰ ਦੇ ਚੌਕਾਂ ਤੋਂ ਸਾਫ਼ ਨਜ਼ਰ ਆਉਂਦੀ ਹੈ। 11 ਵਜੇ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਚੌਂਕ ਜਿੱਥੇ ਨਾਕਾਬੰਦੀ ਜ਼ਰੂਰੀ ਹੁੰਦੀ ਹੈ, ਉੱਥੋਂ ਮੁਲਾਜ਼ਮ ਗਾਇਬ ਹੋ ਜਾਂਦੇ ਹਨ ਅਤੇ ਇਹਨਾਂ ਚੌਂਕਾਂ ਦੀ ਸੁਰੱਖਿਆ ਭਗਵਾਨ ਭਰੋਸੇ ਹੋ ਜਾਂਦੀ ਹੈ। ਐਡੀ ਵੱਡੀ ਹੋ ਰਹੀ ਲਾਪਰਵਾਹੀ ਤੋਂ ਪੁਲਿਸ ਅਧਿਕਾਰੀ ਬੇਖਬਰ ਹਨ। ਨਾਲ ਹੀ ਅਧਿਕਾਰੀਆਂ ਦੀ ਇਹ ਵੀ ਲਾਪਰਵਾਹੀ ਉਜਾਗਰ ਹੋ ਰਹੀ ਹੈ ਕਿ ਉਹ ਰਾਤ ਨੂੰ ਆਪਣੇ ਇਲਾਕਿਆਂ ਦੀ ਚੈਕਿੰਗ ਲਈ ਸੜਕਾਂ ਤੇ ਨਹੀਂ ਉਤਰਦੇ। ਅਧਿਕਾਰੀਆਂ ਦੀ ਹੀ ਲਾਪਰਵਾਹੀ ਅਪਰਾਧ ਕਰਨ ਵਾਲੇ ਲੋਕਾਂ ਵਾਸਤੇ ਵਰਦਾਨ ਸਾਬਿਤ ਹੋ ਰਹੀ ਹੈ। ਜਾਣਕਾਰੀ ਮੁਤਾਬਿਕ ਅਪਰਾਧ ਮਾਮਲੇ ਵਿੱਚ ਸੰਵੇਦਨਸ਼ੀਲ ਮੰਨੇ ਜਾਂਦੇ ਫਿਰੋਜ਼ਪੁਰ ਸ਼ਹਿਰ ਦੇ ਕੁਝ ਅਜਿਹੇ ਚੌਂਕ ਹਨ ਜਿਨ੍ਹਾਂ ਦਾ ਲਿੰਕ ਬਾਹਰੀ ਜ਼ਿਲ੍ਹਿਆਂ ਨਾਲ ਹੈ। ਇਹਨਾਂ ਚੌਂਕਾਂ ਵਿੱਚ ਬਾਂਸੀ ਗੇਟ, ਮੱਖੂ ਗੇਟ, ਜ਼ੀਰਾ ਗੇਟ ਪ੍ਰਮੁੱਖ ਹਨ। ਇਹਨਾਂ ਚੌਂਕਾਂ ਤੇ ਰਾਤ 11 ਵਜੇ ਤੋਂ ਬਾਅਦ ਕੋਈ ਨਾਕਾਬੰਦੀ ਨਹੀਂ ਹੁੰਦੀ। ਇਹ ਚੌਂਕ ਰੋਸ਼ਨੀ ਤੋਂ ਵੀ ਸੱਖਣੇ ਹੁੰਦੇ ਹਨ ਅਤੇ ਨਾਲ ਹੀ ਸੁਰੱਖਿਆ ਮੁਲਾਜ਼ਮਾਂ ਤੋਂ ਵੀ ਵਾਂਝੇ ਹੋ ਜਾਂਦੇ ਹਨ। ਜ਼ਿਆਦਾਤਰ ਕੇਸਾਂ ਦੇ ਆਰੋਪੀ ਇਹਨਾਂ ਚੌਕਾਂ ਨਾਲ ਲੱਗਦੇ ਇਲਾਕਿਆਂ ਤੋਂ ਸਾਹਮਣੇ ਆਏ ਹਨ। ਇਹਨਾਂ ਚੌਂਕਾਂ ਦਾ ਲਿੰਕ ਸਰਹੱਦੀ ਇਲਾਕਿਆਂ ਅਤੇ ਅੰਮ੍ਰਿਤਸਰ ਤੋਂ ਇਲਾਵਾ ਜੀਰਾ, ਮੱਖੂ ਸਮੇਤ ਵੱਖ-ਵੱਖ ਜ਼ਿਲ੍ਹਿਆਂ ਨਾਲ ਹੈ। ਚੌਂਕ ਰਾਤ ਨੂੰ ਵੀਰਾਨ ਨਜ਼ਰ ਆਉਂਦੇ ਹਨ। ਇੱਥੋਂ ਆਉਣ ਜਾਣ ਵਾਲੇ ਕਿਸੇ ਵੀ ਵਾਹਨ ਅਤੇ ਚਾਲਕ ਦੀ ਚੈਕਿੰਗ ਨਹੀਂ ਹੁੰਦੀ। ਇਹੀ ਲਾਪਰਵਾਹੀ ਕਿਸੇ ਵੱਡੇ ਅਪਰਾਧ ਨੂੰ ਅੰਜਾਮ ਦੇ ਸਕਦੀ ਹੈ। ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਪਿਛਲੇ ਕੁਝ ਮਹੀਨਿਆਂ ਤੋਂ ਫਿਰੋਜ਼ਪੁਰ ਸ਼ਹਿਰ ਅਪਰਾਧਾਂ ਦਾ ਸ਼ਹਿਰ ਮੰਨਿਆ ਜਾ ਰਿਹਾ ਹੈ ਅਤੇ ਇਹਨਾਂ ਹਾਲਾਤਾਂ ਵਿੱਚ ਸ਼ਹਿਰ ਦੀ ਸੁਰੱਖਿਆ ਅਗਰ ਇਸੇ ਤਰ੍ਹਾਂ ਰਹੀ ਤਾਂ ਅਪਰਾਧ ਘਟਣ ਦੀ ਬਜਾਏ ਹੋਰ ਵਧੇਗਾ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਈ ਮੁਲਾਜ਼ਮ ਡਿਊਟੀ ਦੇ ਮੌਜੂਦ ਹੋਣ ਦੀ ਇੱਕ ਸੈਲਫੀ ਲੈ ਕੇ ਜਾਂ ਫੋਟੋ ਖਿੱਚ ਕੇ ਗਰੁੱਪ ਵਿੱਚ ਪਾ ਦਿੰਦੇ ਹਨ ਅਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਪੀਸੀਆਰ ਵਾਲੇ ਵੀ ਗਸ਼ਤ ਦੀ ਬਜਾਏ ਕਿਸੇ ਜਗ੍ਹਾ ਤੇ ਬੈਠ ਕੇ ਜਾਂ ਫੋਨ ਤੇ ਬਿਜੀ ਹੋ ਜਾਂਦੇ ਹਨ ਜਾਂ ਫਿਰ ਗੱਲਾਂ ਕਰਨ ਵਿੱਚ ਮਗਨ ਹੋ ਜਾਂਦੇ ਹਨ। ਮੁਲਾਜ਼ਮਾਂ ਦੀ ਇਹੋ ਲਾਪਰਵਾਹੀ ਅਪਰਾਧ ਕਰਨ ਵਾਲੇ ਲੋਕਾਂ ਲਈ ਵਰਦਾਨ ਬਣ ਰਹੀ ਹੈ। ਰਾਤ ਨੂੰ ਅਪਰਾਧ ਕਰਨ ਵਾਲੇ ਲੋਕ ਬੇਖੌਫ ਹੋ ਕੇ ਸ਼ਹਿਰ ਵਿੱਚ ਘੁੰਮਦੇ ਹਨ ਅਤੇ ਆਸਾਨੀ ਨਾਲ ਘਟਨਾ ਨੂੰ ਅੰਜਾਮ ਦੇ ਜਾਂਦੇ ਹਨ। ਲੋਕਾਂ ਨੇ ਫਿਰੋਜ਼ਪੁਰ ਦੇ ਡੀਆਈਜੀ ਅਤੇ ਐਸਐਸਪੀ ਸਿੱਧੂ ਨੂੰ ਮੰਗ ਕੀਤੀ ਕਿ ਉਹ ਸ਼ਹਿਰ ਦੇ ਚੌਂਕਾਂ ਦੀ ਵੀ ਚੈਕਿੰਗ ਕਰਨ ਤਾਂ ਚੌਂਕ ਬਿਨਾਂ ਮੁਲਾਜ਼ਮਾਂ ਤੋਂ ਵੀਰਾਨ ਮਿਲਣਗੇ। ਚੈਕਿੰਗ ਨਾ ਹੋਣ ਕਾਰਨ ਸ਼ਹਿਰ ਵਿੱਚ ਕੀ ਕੁਝ ਵਾਹਨਾਂ ਜ਼ਰੀਏ ਆ ਰਿਹਾ ਹੈ, ਇਸ ਬਾਰੇ ਵੀ ਅਧਿਕਾਰੀਆਂ ਨੂੰ ਕੋਈ ਜਾਣਕਾਰੀ ਨਹੀਂ ਮਿਲ ਰਹੀ।